ਕੋਰਟ ਦੇ ਹੁਕਮਾਂ ਨਾਲ ਜਿਹੜੇ ਡਰੱਗ ਡਿਸਪੋਜ਼ਲ ਕਮੇਟੀ ਹੈ, ਉਹਦੇ ਵੱਲੋਂ ਅੱਜ ਛੱਤੀ ਕੇਸਾਂ ਦੇ ਮੱਦਾਂ ਜਿਹੜੀਆਂ ਹੈ, ਉਹ ਡਿਸਪੋਜ਼ਲ ਉਹਨਾਂ ਦੀ ਹੋਈ ਹੈ। ਉਹਦੇ ਜੇ ਆਪਾਂ ਡਰੱਗ ਵਾਈਜ਼ ਦੇਖੀਏ ਤੇ ਹੀਰੋਇਨ ਇਹ ਅੱਠ ਪੁਆਇੰਟ ਅੱਠ ਕਿਲੋ ਤੇ ਥੋੜੀ ਉੱਪਰ ਹੈ, ਪੰਦਰਾਂ ਗ੍ਰਾਮ, ਆਈਸ ਜ਼ੀਰੋ ਪੁਆਇੰਟ ਨੌਂ ਨੌਂ ਕੇਜੀ, ਚਰਸ ਹੈਗੀ ਹੈ ਜ਼ੀਰੋ ਪੁਆਇੰਟ ਇੱਕ ਅੱਠ ਜ਼ੀਰੋ ਕੇਜੀ, ਗੋਲੀਆਂ ਜਿਹੜੀਆਂ ਦੋ ਲੱਖ ਅਠਾਈ ਹਜ਼ਾਰ ਦੋ ਸੌ ਅੱਸੀ, ਕੈਪਸੂਲ ਤੇਤੀ ਹਜ਼ਾਰ ਨੌਂ ਸੌ ਤਿਰਾਸੀ, ਇੰਟੌਕਸੀਕੈਂਟ ਲਿਕੁਇਡ ਜਿਹੜਾ ਹੈਗਾ ਉਹ ਇੱਕ ਪੁਆਇੰਟ ਛੇ ਤਿੰਨ ਲੀਟਰਸ ਤੇ ਆਈਸ ਪਾਊਡਰ ਜ਼ੀਰੋ ਪੁਆਇੰਟ ਚਾਰ ਨੌਂ ਕੇਜੀ। ਤੋ ਇਹਦੇ ਨਾਲ ਸਾਡਾ ਜਿਹੜਾ ਹੈਗਾ ਕਾਫੀ ਜਿਹੜਾ ਮਾਲਖਾਨੇ ਦੇ ਵਿੱਚੋਂ ਐਜ਼ ਪਰ ਲਾਅ ਡਿਸਪੋਜ਼ਲ ਹੋਣ ਨਾਲ ਡਰੱਗ ਦੀ ਉੱਥੇ ਜ਼ਿਆਦਾ ਤਾਦਾਦ ਹੈ, ਉਹਦੇ ਨਾਲ ਪ੍ਰੋਬਲਮ ਆਉਂਦੀ ਹੈ ਔਰ ਉਹ ਵੀ ਦੂਰ ਹੋਈ ਹੈ। ਔਰ ਬਾਕੀ ਉੱਥੇ ਜਿਹੜੀ ਇਹ ਕੇਸ ਪ੍ਰਾਪਰਟੀ ਹੈ, ਅਨਨੈਸੈਸਰੀ ਪੈਣ ਨਾਲ ਵੈਸੇ ਵੀ ਐਨਵਾਇਰਮੈਂਟ ਵਾਸਤੇ ਵੀ ਪ੍ਰੋਬਲਮ ਕਰਦੀ ਹੈ, ਉਹ ਵੀ ਅੱਜ ਇਹਦੇ ਨਾਲ ਡਿਸਪੋਜ਼ਲ ਨਾਲ ਠੀਕ ਹੋਈ।